ਹਾਂਜੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਪਿੰਡ ਖੋਸਾ ਪਾਂਡੋ ਦੇ ਵਿੱਚ, ਜ਼ਿਲ੍ਹਾ ਮੋਗਾ ਹੈ ਜੀ। ਇੱਥੇ ਦੋਸਤੋ ਰੀਤਾਂ ਲੱਗਦੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਇੱਥੇ ਜਵਾਕ ਦੇ ਕਾਫੀ ਕਾਫੀ ਟਾਈਮ, ਜਿਵੇਂ ਪਹਿਲਾਂ ਬਾਰਾਂ ਸਾਲ ਨੀਕਰ ਨਹੀਂ ਪਾਉਂਦੇ ਸੀਗੇ, ਹੁਣ ਥੋੜ੍ਹਾ ਇਹਨਾਂ ਨੇ ਟਾਈਮ ਘਟਾਤਾ, ਜਿਵੇਂ ਤਿੰਨ ਸਾਲ ਦੇ ਹਜੇ ਵੀ ਨੀਕਰ ਨਹੀਂ ਪਾਉਂਦੇ। ਪੂਰਾ ਇਤਿਹਾਸ ਬਾਈ ਉਹਨਾਂ ਤੋਂ ਪੁੱਛਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ।
ਬਾਬਾ ਜੀ ਧਰ ਠੰਡੀ ਹੋ ਗਈ ਜੀ।
ਅੱਛਾ ਜੀ।
ਤੇ ਬਾਬਾ ਜੀ ਉੱਥੇ ਫਿਰ ਪੂਰੇ ਹੋ ਗਏ ਜਦੋਂ, ਤੇ ਉਹਨਾਂ ਨੇ ਫਿਰ ਰੀਤ ਚਲਾਈ ਆ ਜੀ ਸਾਡੇ ਪਿੰਡ ਦੇ ਵਿੱਚ, ਕਿਉਂਕਿ ਬੱਚਾ ਜਿਹੜਾ ਸਾਡਾ ਨਵਾਂ ਬੱਚਾ ਜੰਮਦਾ ਜੀ, ਅਸੀਂ ਉਹਨਾਂ ਇੱਕ ਉਹਦਾ ਲੱਕ ਨਹੀਂ ਬੰਨ੍ਹਦੇ ਕਿ ਜਿੰਨਾ ਚਿਰ ਇਹ ਰੀਤ ਨਹੀਂ ਇਹ ਕਰ ਲੈਂਦੇ ਜੀ।
ਤੁਰਿਆ ਫਿਰਦਾ ਰਿਹਾ, ਤੁਰਿਆ ਫਿਰਦਾ, ਤੁਰਿਆ ਫਿਰਦਾ। ਅੱਛਾ ਜੀ।
ਉਹ ਕਿਤੇ ਦਾ ਅੱਗੇ ਦਾ ਆਉਂਦੀਆਂ ਸੀਗੀਆਂ ਜੀ, ਨੌਵੀਂ ਜਾਂ ਸੱਤਵੀਂ ਜਾਂ ਬਾਰ੍ਹਵੀਂ ਸਾਲੀ ਆਉਂਦੀਆਂ ਸੀਗੀਆਂ ਜੀ।
ਅੱਛਾ ਜੀ, ਮਤਲਬ ਐ ਸੱਤ ਸੱਤ ਸਾਲ, ਨੌ ਨੌ ਸਾਲ ਜਵਾਕ ਦੇ ਨੀਕਰ ਹੀ ਨਹੀਂ ਪਾਉਣੀ।
ਹਾਂ, ਨਹੀਂ ਜੀ, ਨੀਕਰ
ਨੀਕਰ ਨਹੀਂ ਪਾਉਂਦੇ।
ਹਾਂਜੀ, ਲੰਘ ਜਾਂਦੇ ਜੀ, ਲੰਘ ਜਾਂਦੇ।
ਬਿਲਕੁਲ ਨਹੀਂ ਪਾਉਂਦੇ ਸੀਗੇ ਜੀ। ਤੇ ਹੁਣ ਉਹ ਤੋਂ ਬਾਅਦ ਸਾਡੇ ਸੰਤ ਮਹਾਂਪੁਰਸ਼ ਬਹੁਤ ਪੁੱਜੇ ਪੂਰੇ ਆ ਗਏ ਜੀ।
ਹਾਂਜੀ ਹਾਂਜੀ।
ਉਹਨਾਂ ਨੇ ਆਪ ਬਹੁਤ ਮਿਹਨਤ ਕੀਤੀ, ਪਾਠ ਪੂਜਾ ਕੀਤੀ ਕਿ ਸਾਡੀਆਂ ਤਿੰਨੀ ਸਾਲੀ ਰੀਤਾਂ ਬਣਾਤੀਆਂ।
ਅੱਛਾ ਜੀ।
ਤੇ ਅਸੀਂ ਹੁਣ ਤੀਜੇ ਸਾਲ ਮਨਾਉਣੇ ਆ ਜੀ, ਤਿੰਨਾਂ ਸਾਲਾਂ ਬਾਅਦ ਇਹ ਆਉਂਦੀਆਂ ਜੀ।
ਅੱਛਾ ਅੱਛਾ ਜੀ।
ਤੇ ਬਾਕੀ ਨਾ
ਅੱਛਾ ਵੀ ਜਵਾਕ ਦੇ ਨਾ ਕੱਪੜਾ ਪਾਉਣਾ, ਨਾ ਲੀੜਾ ਪਾਉਣਾ,
ਨਾ ਨਾ ਨਾ, ਕੋਈ
ਨਹੀਂ,
ਉਹਨੂੰ ਕੋਈ
ਨਹੀਂ।
ਉਸ ਤੋਂ ਬਾਅਦ ਕੱਪੜਾ ਦਾ ਲੱਕ ਨਹੀਂ, ਲੱਕ ਨਹੀਂ ਬੰਨਦੇ ਜੀ।
ਰੱਖਣਾ, ਫਿਰ ਉਹਦੇ ਲੱਕ ਨਹੀਂ ਬੰਨ੍ਹਦੇ
ਹਾਂ, ਲੱਕ ਅਸੀਂ ਜਾ ਕੇ ਗੁਰਦੁਆਰੇ ਬੰਨਣਾ ਜੀ ਅੱਜ ਤੋਂ।
ਗੁਰਦੁਆਰੇ।
ਬਾਬਾ ਮੰਨਦਾ ਵਾ ਜਾ ਕੇ।
ਬਸ ਹੁਣ ਅੱਜ ਐਵੇਂ ਦਾ ਅੱਜ ਤੋਂ ਢਾਈਆਂ ਮਹੀਨਿਆਂ ਬਾਅਦ ਫੇਰ ਲੱਕ ਬੰਨਣਾ ਜੀ
ਹਾਂ
ਠੀਕ ਹੈ ਜੀ।
ਬਾਅਦ ਜਾ ਕੇ ਜੀ।
ਜਿਹੜਾ ਪ੍ਰੋਗਰਾਮ ਆ, ਪ੍ਰੋਗਰਾਮ ਵੀ ਮਤਲਬ ਇੱਥੇ ਘਰ ਘਰ ਹੀ ਆ, ਕਿਉਂਕਿ ਅਸੀਂ ਉਧਰੋਂ ਗੇੜਾ ਕੱਢ ਕੇ ਆਏ ਆ, ਦੇਖਿਆ ਵੀ ਸਾਰੇ ਘਰਾਂ ਦੇ ਵਿੱਚ
ਹਰ ਇੱਕ ਘਰ ਘਰ ਪ੍ਰੋਗਰਾਮ ਹੈ ਜੀ। ਹਾਂ ਜੀ, ਮੈਂ
ਹਾਂਜੀ ਹਾਂਜੀ
ਆਮ ਹੀ ਪ੍ਰੋਗਰਾਮ ਆ।
ਕਿਹਾ ਜੀ ਜਾਂ ਅਮੀਰ ਆ ਜਾਂ ਗਰੀਬ ਆ ਜੀ, ਹਰ ਘਰੇ ਚਾਹੇ ਛੋਟੇ
ਹਾਂਜੀ।
ਕੋਈ
ਸਾਡੇ ਪਿੰਡ
ਮੋਟੇ
ਜਿਵੇਂ ਕਹਿ ਲਈਏ ਕੋਈ ਨਿੰਦ ਵਿਚਾਰ ਨਹੀਂ, ਕੋਈ
ਨਾ ਨਾ, ਜਿਹਦੇ ਦੇ
ਨਾ ਜੀ ਕਿਸੇ ਨੂੰ
ਵਾਧਾ ਵਾਟਾ ਨਹੀਂ ਗਾ।
ਘਰੇ ਆਵੜੋ
ਕਿ
ਚਾਹੇ ਜ਼ਮੀਂਦਾਰਾਂ ਦੇ ਘਰੇ ਵੜ ਜਾਓ, ਚਾਹੇ ਮਜ਼੍ਹਬੀ ਸਿੱਖ
ਚਾਹ ਤੋਂ ਬਿਨਾਂ ਤੁਹਾਨੂੰ
ਹਾਂਜੀ
ਹਾਂਜੀ ਹਾਂ, ਜਾਂ
ਪਰਿਵਾਰ ਦੇ ਘਰੇ ਵੜ ਜਾਓ, ਚਾਹੇ ਉਹ ਇੱਧਰ ਆ ਜਾਣ।
ਯਾਰ ਕੋਈ ਨਹੀਂ
ਕੋਈ ਆ ਜਾਏ ਜੀ
ਹਾਂ,
ਇੱਕ
ਸਾਡੇ ਘਰੇ ਆ ਜਾਏ।
ਮਤਲਬ
ਜੀ ਗੱਲ ਹੋਰ ਆ, ਅਸੀਂ ਕਿੰਨੇ ਵੀ ਗੁੱਸੇ ਆਈ ਏਦਾਂ ਤੇ ਇਕੱਠੇ ਹੋ ਜਾਂਦੇ ਸਾਰੇ,
ਹੂੰ
ਇਕੱਠੇ ਹੋਣਾ।
ਐਦਾਂ ਦਾ ਹੀ ਇਕੱਠੇ ਹੋ ਜਾਂਦੇ ਜੀ।
ਰੀਤੇ ਸਾਨੂੰ ਇੱਕ ਨਾ ਹੋਣਾ ਪੈਣਾ।
ਇੰਨਾ ਦਾ ਪਿਆਰ ਆ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂ, ਅਸੀਂ ਸਾਰੇ ਹੁਣ ਭਾਵੇਂ ਉਸ ਲੜੇ ਬੁੱਲੇ ਤਾਂ ਵੀ ਸੀਗਾ।
ਹਾਂ, ਮਤਲਬ ਅਸੀਂ
ਅੱਜ ਕੱਲ੍ਹ ਸਾਨੂੰ ਬਸ ਇੰਨਾ ਹੈ ਜੀ, ਬਹੁਤ ਜ਼ਿਆਦਾ ਇਕੱਠ ਹੋ ਜਾਂਦਾ।
ਯਾਨੀ ਬਾਬਾ ਸਾਨੂੰ ਜੋੜ ਦਿੰਦਾ।
ਵੀ ਏਕਤਾ ਰੱਖਣੀ ਹੈ ਇਸ ਦਿਨ ਦੇ
ਹਾਂ,
ਏਕਤਾ ਏਕਤਾ।
ਪਿੰਡ ਪਿੰਡ ਦਾ ਪੂਰਾ ਇੱਕ ਥਵਾਕ ਬਣ ਜਾਂਦਾ ਏ।
ਏਕਤਾ।
ਅਸੀਂ ਜਿਹੜੇ ਆ ਦੋ ਚਾਰ ਦਿਨ ਆ ਨਾ, ਅੱਗੋਂ ਪਿੱਛੋਂ ਭਾਵੇਂ ਕਿਹਦਾ ਗੁੱਸੇ ਆ ਜਾਂ ਰਾਜੀ ਆ, ਪਰ
ਹਾਂ, ਇਹ ਹੋ
ਹਾਂਜੀ ਹਾਂਜੀ।
ਅਸੀਂ ਆਹ ਤਾਂ ਭਾਵੇਂ ਤੂੰ ਮੰਨ ਲਾ ਮੇਰੇ ਨਾਲ ਬਾਹੇ ਚਾਚਾ ਲੜਿਆ ਜਾਂ ਇਹ ਲੜਿਆ, ਅਸੀਂ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਕਿਹਦੇ ਮਰਜ਼ੀ ਘਰੇ ਜਾ ਵੜੀਏ, ਜੋ ਕਾ ਮਰਜ਼ੀ ਜੋ ਦਾ ਬਣਿਆ,
ਹੁਣ ਇਹ ਸਾਡੇ ਜਿਹੜਾ ਸਭ ਤੋਂ ਨਿੱਕਾ ਮੁੰਡਾ ਹੁੰਦਾ ਜੀ, ਉਹਦੇ
ਹਾਂ, ਖਾਓ ਪੀਓ, ਕੋਈ ਗੱਲ ਨਹੀਂ। ਹਾਂਜੀ,
ਹਾਂਜੀ ਹਾਂਜੀ।
ਘਰੇ ਰਾਤ ਬਾਟ ਰਿੱਝੇ ਹੀ ਸਮਝ ਲਈ, ਬਾਟ ਕਹਿੰਦੇ ਆ ਜਿਵੇਂ ਚੌਲ ਰਿੱਝੇ ਸੀਗੇ ਜੀ,
ਚੋਰੀਆਂ
ਹਾਂਜੀ ਹਾਂਜੀ।
ਉਸ ਘਰੇ ਹੀ ਸਾਰਿਆਂ ਨੇ ਜਾਣਾ ਪੱਤੀ ਦੇ।
ਭਾਵੇਂ ਕੋਈ ਬੋਲਦਾ ਜਾਂ ਉਹ ਗੁੱਸੇ ਆ।
ਜਿਵੇਂ ਅਸੀਂ ਚਾਲੀ ਪੰਜਾਹ ਘਰ ਹੁੰਦੇ ਆ ਪੱਤੀ ਦੇ, ਕਹਿੰਦੇ ਸਾਡੇ ਪਿੰਡ 'ਚ ਚਾਰ ਪੱਤੀਆਂ ਜੀ,
ਸਾਡਾ ਪਰਿਵਾਰ ਦਾ ਤਬਾਹ ਇੰਨਾ ਹੈ
ਠੀਕ ਹੈ ਜੀ।
ਚਾਰਾਂ ਪੱਤੀਆਂ ਦੇ ਹੀ ਜਾਂਦਾ ਚੌਂਠ ਹੀ ਸਾਡੇ ਬਣਦੀਆਂ ਜੀ ਪਿੰਡ 'ਚ।
ਪਰਿਵਾਰ ਦਾ।
ਠੀਕ ਹੈ ਜੀ।
ਸਾਰਿਆਂ ਨੇ ਉੱਥੇ ਰਾਤ ਨੂੰ ਇਕੱਠੇ ਹੋਣਾ, ਉੱਥੋਂ ਹੀ ਮੂਨਾ ਤੇ ਜਾਂਦੇ ਆ ਜੀ ਰਾਤ ਨੂੰ।
ਉੱਥੇ ਇਕੱਠੇ ਹੋਣਾ। ਠੀਕ ਹੈ ਜੀ।
ਉੱਥੇ ਜਾ ਕੇ ਅਸੀਂ ਚੂਰਮਾ ਬਣਾਉਣੇ ਆ ਜੀ, ਕੋਈ ਦੇਗ ਬਣਾ ਲਿਆਉਂਦਾ ਜੀ, ਉਹ ਲਿਆ ਕੇ ਤੜਾਕੀਆਂ ਦਾ ਉੱਥੋਂ ਹੀ ਲੈ ਕੇ ਆਉਣੇ ਜਲ, ਉਹ
ਤੜਾਕੀਆਂ ਪਾਉਣੇ ਉੱਥੇ
ਠੀਕ ਹੈ ਜੀ।
ਲਿਆ ਕੇ ਛਿੱਟਾ ਦਿੰਦੇ ਆ ਜੀ ਇੱਥੇ।
ਠੀਕ ਹੈ ਜੀ।
ਉਹ ਹੁਣ ਛਿੱਟਾ ਦੇ ਕੇ ਉਹਨਾਂ ਚਿਰ ਅਸੀਂ ਤਵਾ ਨਹੀਂ ਚੜਾਉਂਦੇ ਜਿੰਨਾ ਚਿਰ ਛਿੱਟਾ ਨਹੀਂ ਆਉਂਦਾ ਸਾਡੇ ਉੱਥੇ।
ਹਾਂਜੀ ਹਾਂਜੀ
ਠੀਕ ਹੈ ਜੀ।
ਸਵੇਰੇ ਰੋਟੀ ਨਹੀਂ ਬਣਦੀ, ਚਾਹੇ ਰਾਤ ਦਿਨ ਦੇ ਹੁਣ ਦੋ ਵਜੇ ਚਾਹੇ ਇੱਕ
ਹਾਂ,
ਜਿਹੜਾ ਨੌ ਕਿਲੋਮੀਟਰ ਤਾਈਂ ਸਾਡਾ ਬਾਬਾ ਵੜਦਾ ਜੀ।
ਵਜੇ ਜਾਵੇ। ਹਾਂ
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਇਹਦਾ ਉਦੋਂ ਇਤਿਹਾਸ 'ਚ ਨਹੀਂ
ਹਾਂ, ਹੁਣ ਉਦੋਂ ਰੋਟੀ ਬਣੀ ਆ,
ਦੋ ਮਿੰਟ।
ਲਿਖਿਆ ਗਿਆ,
ਫੇਰ ਖਾਣੀ ਆ ਰੋਟੀ, ਠੀਕ
ਠੀਕ ਹੈ ਜੀ।
ਜਿਵੇਂ ਇਤਿਹਾਸ 'ਚ ਨਹੀਂ ਆਇਆ।
ਆ ਨੇ। ਹੁਣ ਸਾਰੇ ਬਾਬਾ ਜੀ ਦੇ ਗਏ ਹੋਏ ਆ, ਹੁਣ ਸਭ ਜ਼ਮੀਂਦਾਰ ਛਿੱਟਾ ਆ ਚੁੱਕਿਆ, ਸਾਰੇ ਬਾਬਾ ਜੀ ਦੇ ਉੱਥੇ ਦਰਸ਼ਨ ਕਰਨ ਵਾਸਤੇ
ਇਤਿਹਾਸ 'ਚ ਨਹੀਂ ਆਇਆ ਮਤਲਬ। ਠੀਕ ਹੈ ਜੀ।
ਨਹੀਂ ਉਹਨਾਂ ਚਿਰ ਅਸੀਂ ਚੁੱਲ੍ਹਾ ਨਹੀਂ ਬਾਲਦਾ ਘਰ।
ਸਾਰੇ ਗਏ ਆ। ਘਰ ਘਰ ਦਾ ਪਿੰਡ ਦਾ ਜ਼ਮੀਂਦਾਰ ਹਰ ਇੱਕ ਬੱਚਾ ਬੱਚਾ ਗਿਆ ਜੀ।
ਉਹ ਤੁਸੀਂ ਦੇਖ ਸਕਦੇ ਆ ਜਿਹੜਾ ਇਹ ਪਿੰਡ ਆ ਖੋਸਾ ਪਾਂਡੋ, ਇਹ ਪਿੰਡ ਦੇ ਵਿੱਚ ਜਿਹੜਾ ਘਰ ਘਰ ਪ੍ਰੋਗਰਾਮ ਆ, ਤੁਸੀਂ ਦੇਖ ਸਕਦੇ ਆ। ਰੋਕ ਲੈ ਮਾੜਾ। ਹਰ ਇੱਕ ਘਰ ਦੇ ਵਿੱਚ ਇਦਾਂ ਹੀ ਟੈਂਟ ਲੱਗਾ ਹੋਊ, ਤੁਹਾਨੂੰ ਮਿਲੂਗਾ। ਮਤਲਬ ਜਿਵੇਂ ਇੱਕ ਘਰ ਛੱਡ ਕੇ, ਦੋ ਘਰ ਛੱਡ ਕੇ ਖੋਸਾ ਪਾਂਡੋ ਪਿੰਡ ਦੇ ਵਿੱਚ ਇਦਾਂ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਵੀਰੇ।
ਹਰ ਇੱਕ ਘਰ ਦੇ ਵਿੱਚ। ਗੱਲਬਾਤ ਕਰਦੇ ਹਾਂ ਆਪਾਂ ਇੱਥੇ। ਆਹ ਤੁਸੀਂ ਦੇਖੋ ਭਰਾਵੋ, ਆਹ ਵੀ ਜਿਹੜਾ ਹੈਗਾ ਪਿੰਡ ਦਾ ਵਿਚਾਲੜਾ, ਮਤਲਬ ਪਿੰਡ ਦਾ ਜਿਹੜਾ ਸੈਂਟਰ ਆ, ਇਹਨੂੰ ਚੱਲ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਗੱਡੀਆਂ, ਰਿਸ਼ਤੇਦਾਰ ਤਕਰੀਬਨ ਜਿਹੜੇ ਪਿੰਡ ਦੇ ਆ ਰਿਸ਼ਤੇਦਾਰਾਂ ਦੇ ਹੁੰਦੇ ਜਿਵੇਂ ਗਾਂਹ ਦੀ ਗਾਂਹ, ਉਹ ਰਿਸ਼ਤੇਦਾਰ ਵੀ ਆਉਂਦੇ ਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਟੈਂਟ ਟੁੰਟ ਲੱਗਾ ਇੱਥੇ ਪੂਰਾ, ਜਿਹੜਾ ਤਾਮਜਾਮ ਕੀਤਾ ਵਾ। ਇੱਦਾਂ ਹੀ ਸਾਰੇ ਘਰਾਂ 'ਚ ਤੁਹਾਨੂੰ ਐਂ ਮਿਲਣਾ। ਤੁਹਾਨੂੰ ਮੈਂ ਸਾਰੇ ਪਿੰਡ ਦਾ ਵਿਊ ਦਿਖਾਊਂਗਾ, ਬਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੁਸੀਂ। ਚਲੋ, ਸੋ ਆਹ ਜਿਹੜੀ ਹੈਗੀ ਸੰਗਤ ਆ, ਇਹ ਸੰਗਤ ਪਿੰਡ ਦੀ ਕੁਛ ਕੁ ਜਿਹੜੇ ਹੈਗੀ ਸੰਗਤ ਆਈ ਜਾਂਦੀ ਆ, ਕੁਛ ਸੰਗਤ ਜਿਹੜੀ ਉਧਰ ਨੂੰ ਜਾਈ ਜਾਂਦੀ ਆ। ਇੱਦਾਂ ਹੀ ਮਤਲਬ ਸਾਰਾ ਦਿਨ ਹੈਗਾ ਜਿਹੜਾ ਇਹ ਪ੍ਰੋਗਰਾਮ ਜਿਹੜਾ ਐਂ ਚੱਲੀ ਜਾਂਦਾ ਇਹ। ਤੇ ਤੁਹਾਨੂੰ ਹੋਰ ਵੀ ਜਿਹੜਾ ਹੋਰ ਵੀ ਗੱਲਾਂ ਬਾਤਾਂ ਪੁੱਛਦੇ ਆ ਆਪਾਂ ਪਿੰਡ ਵਾਲਿਆਂ ਤੋਂ ਕਿਵੇਂ ਕਿਵੇਂ, ਸਿੱਧਾ ਹੀ ਕੱਢਦੇ ਸਿੱਧਾ ਹੀ। ਇਹ ਦੇਖੋ ਭਰਾਵੋ, ਹੁਣ ਅਸੀਂ ਪਿੰਡ ਦੇ ਜਿਹੜਾ ਸਾਰੇ ਪਿੰਡ ਦਾ ਤੁਹਾਨੂੰ ਘੇਰਾ ਘੁਮਾ ਘੁਮਾ ਕੇ ਦਿਖਾਉਂਦੇ ਆ ਵੀ ਜਿਹੜਾ ਸਾਰਾ ਪਿੰਡ ਹੀ ਵਿੱਚ ਕਵਰ ਕੀਤਾ ਜਾਵੇ। ਆਹ ਹੁਣ ਅਸੀਂ ਪਿੰਡ ਦੇ ਦੂਜੇ ਪਾਸੇ ਤੇ ਆ ਗਏ ਸੀਗੇ, ਲਹਿੰਦੇ ਪਾਸੇ। ਇੱਥੇ ਵੀ ਜਿਹੜਾ ਟੈਂਟ ਟੁੰਟ ਲੱਗਾ ਵਾ, ਇੱਥੇ ਵੀ ਜਿਹੜਾ ਹੈਗਾ ਪ੍ਰੋਗਰਾਮ ਚੱਲ ਰਿਹਾ ਬਿਲਕੁਲ। ਤੇ ਪ੍ਰੋਗਰਾਮ ਵੀ ਇਸ ਹਿਸਾਬ ਨਾਲ ਹੁੰਦਾ ਵਾ ਵੀ ਮਤਲਬ ਜਿਹੜਾ ਕੋਈ ਬੰਦਾ ਮਰਜੀ ਇੱਥੇ ਜਾ ਕੇ ਰੋਟੀ ਪਾਣੀ ਖਾਂਦਾ ਜਿਵੇਂ, ਜਾਂ ਕੋਈ ਪੈਗ ਦੇ ਸ਼ੌਕੀਨ ਹੁੰਦੇ ਕਈ ਬੰਦੇ ਹਨਾ, ਪੈਗ ਪੁੱਗ ਆਮ ਹੀ ਚੱਲਦਾ ਵਾ। ਐਦਾਂ ਦੀ ਕੋਈ ਗੱਲ ਨਹੀਂ, ਜਿਹਦੇ ਘਰੇ ਮਰਜੀ ਵੜ ਜਾਓ, ਜਿਵੇਂ ਤੁਹਾਨੂੰ ਪਹਿਲਾਂ ਬਾਈਆਂ ਨੇ ਦੱਸਿਆ ਹੀ ਆ ਇਤਿਹਾਸ। ਤੇ ਹੋਰ ਵੀ ਬਾਕੀ ਆਪਾਂ ਗਾਂਹ ਨੂੰ ਵੱਧਦੇ ਆਂ ਵੇ, ਮੇਲੇ ਦੇ ਵਿੱਚ ਜਾਂਦੇ ਆ, ਉੱਥੇ ਕੀ ਮਾਹੌਲ ਆ ਉਹ ਵੀ ਵੇਖਦੇ ਆ ਆਪਾਂ। ਜੀ ਭਰਾਵੋ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਮੇਲੇ 'ਚ ਤੁਹਾਨੂੰ ਕਰਾਉਂਦੇ ਆ ਐਂਟਰ। ਇੱਥੇ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹਦੇ ਕਿੰਨਾ ਇਕੱਠ ਆ ਤੇ ਕਿੰਨਾ ਇੱਥੇ ਗਾਂਹ ਪ੍ਰੋਗਰਾਮ ਕਿਵੇਂ ਕਿਵੇਂ ਹੁੰਦਾ ਵਾ, ਤੁਹਾਨੂੰ ਸਾਰਾ ਹੀ ਦਿਖਾਉਣਾ ਮੈਂ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਇੱਥੋਂ ਦੀ ਮੈਂ, ਮੇਨ ਚੀਜ਼ ਆ ਜਿਹੜੀ, ਜਿਵੇਂ ਇੱਥੋਂ ਹੁਣ ਜਿਹੜੀਆਂ ਆਪਣੀਆਂ ਭੈਣਾਂ ਆਉਂਦੀਆਂ ਵਾ, ਬੀਬੀਆਂ ਭੈਣਾਂ ਆਉਂਦੀਆਂ, ਉਹਨਾਂ ਤੇ ਤਕਰੀਬਨ ਹੀ ਸਾਰਿਆਂ ਦੇ ਜਿਵੇਂ ਜਿਹੜੇ ਇਹ ਘੱਗਰੇ ਪਾਏ ਆ। ਇਹਦਾ ਵੀ ਕੋਈ ਜਿਹੜਾ ਹੈਗਾ, ਇਹ ਵੀ ਕੋਈ ਰੀਤ ਆ ਕੋਈ, ਇਹ ਘੱਗਰੇ ਪਾਉਣ ਦਾ ਵੀ ਕੋਈ ਰੀਤ ਆ ਇਹ। ਆਪਾਂ ਨੂੰ ਚਲੋ ਤੁਹਾਨੂੰ ਪਹਿਲਾਂ ਬਾਈ ਜੀ ਉਹਨਾਂ ਨੇ ਦੱਸਿਆ, ਕਿਉਂਕਿ ਤਾਂ ਹੀ ਤੁਹਾਨੂੰ ਮੈਂ ਇਤਿਹਾਸ ਆਪ ਨਹੀਂ ਦੱਸਿਆ, ਕਈ ਵਾਰੀ ਇਤਿਹਾਸ ਦੱਸਣ ਦੇ ਵਿੱਚ ਕੋਈ ਪ੍ਰੋਬਲਮ ਹੋ ਜਾਂਦੀ ਆ। ਸੋ ਭਰਾਵੋ, ਗੁਰਦੁਆਰੇ ਦੇ ਬਿਲਕੁਲ ਅਸੀਂ ਨੇੜੇ ਪਹੁੰਚ ਚੁੱਕੇ ਆ ਤੇ ਅੱਗੇ ਜਾ ਕੇ ਜੇ ਕੋਈ ਆਪਾਂ ਨੂੰ ਬੰਦਾ ਇਤਿਹਾਸ ਦੱਸਣ ਯੋਗ ਉਹ ਵਾਲਾ ਹੋਇਆ ਤੇ ਆਪਾਂ ਉਹ ਤੋਂ ਇਤਿਹਾਸ ਵੀ ਪੁੱਛਾਂਗੇ, ਹੋਰ ਹੋਰ ਗਹਿਰਾਈ 'ਚ ਪੁੱਛਾਂਗੇ। ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਮਝਾਈਏ ਸਾਰਾ ਕੁਛ। ਇਹ ਆਪਾਂ ਬਿਲਕੁਲ ਨੇੜੇ ਆ, ਇਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਵੀਰੇ, ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਮੋਗਾ। ਸੋ ਭਰਾਵੋ, ਇਹ ਜਿਹੜੀ ਜਗ੍ਹਾ ਵਾ, ਇਹ ਮਾਤਾ ਜੀ ਦੀ ਇੱਥੇ ਜਗ੍ਹਾ ਵਾ, ਜਿਹੜਾ ਇੱਥੇ ਦਾ ਰੀਤ ਰਿਵਾਜ ਆ ਮੇਨ, ਉਹ ਇੱਥੇ ਆ ਕੇ ਕਰਦੇ ਆ। ਇੱਥੇ ਤੁਸੀਂ ਆ ਕੇ ਦੇਖ ਸਕਦੇ ਹੋ ਢੋਲ, ਜਿਹੜੇ ਢੋਲ ਢਾਲ ਵਾਲੇ ਵੀਰ ਆ ਜਿਹੜੇ ਢੋਲ ਢਾਲ ਵੀ ਆਉਂਦੇ ਆ। ਤੇ ਇੱਥੇ ਜਿਹੜਾ ਮਤਲਬ ਜਿਹੜੀ ਰਸਮ ਆ, ਉਹ ਰੀਤ ਆ ਜਿਹੜੀ, ਉਹ ਇੱਥੇ ਆ ਕੇ ਪੂਰੀ ਕਰਦੇ ਆ। ਉਹ ਮਿੱਟੀ ਕੱਢਦੇ ਜਾਂ ਜਿਵੇਂ ਇੱਥੇ ਕਿੱਲੇ ਗੱਡੀ ਜਾਂਦੇ ਆ। ਤੇ ਹੋਰ ਬਾਕੀ ਉੱਧਰ ਵੀ ਹੈਗਾ ਵਾ ਇੱਥੋਂ ਦਾ ਜਿਹੜਾ ਇਤਿਹਾਸ, ਉੱਧਰ ਵੀ ਤੁਹਾਨੂੰ ਮੈਂ ਉੱਧਰ ਵੀ ਜਾ ਕੇ ਦਿਖਾਉਣਾ ਵਾ ਕਿਵੇਂ ਕਿਵੇਂ ਹੋਈ ਸਾਰੀ ਗੱਲਬਾਤ, ਗਾਂਹ ਵੀ ਜਾ ਕੇ ਦੱਸਦੇ ਆ। ਚੱਲ ਹੌਲੀ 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 ਚੱਲ, ਹੌਲੀ ਹੌਲੀ ਇੱਧਰ ਨੂੰ ਕਰ ਕਾ ਮੋਟਰਸਾਈਕਲ ਯਾਰ, ਕੀ ਕਰੀ ਜਾਂਦਾ ਬਾਬਾ। ਸੋ ਇਹ ਭਰਾਵਾ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਐਂਟਰ ਹੋ ਗਏ ਆ ਇੱਥੇ, ਜਿਹੜਾ ਮੇਨ ਗੇਟ ਗੁਰਦੁਆਰੇ ਦਾ।
ਹਾਂਜੀ ਵੀਰੇ, ਇੱਥੇ ਆਪਾਂ ਨੂੰ ਬਾਈ ਜੀ ਮਿਲੇ ਸੀ, ਬਾਈ ਤੇਜਿੰਦਰਪਾਲ ਸਿੰਘ ਜੀ, ਇੰਟਰਨੈਸ਼ਨਲ ਪਲੇਅਰ, ਤੇ ਬਾਈ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਇਹ ਪ੍ਰੋਗਰਾਮ ਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤੇ ਇਹ ਵੀਰੇ ਮਤਲਬ ਜਿਹੜਾ ਅੱਜ ਦਾ ਇੱਥੋਂ ਦਾ ਪ੍ਰੋਗਰਾਮ ਹੈਗਾ ਵਾ, ਕਿਵੇਂ ਇਹ ਹੈਗਾ ਵਾ ਇਤਿਹਾਸ ਇਹਦਾ, ਜਿਹੜਾ ਜਵਾਕ ਦੇ ਨੀਕਰ ਨਹੀਂ ਪਾਉਂਦੇ ਸੀਗੇ?
ਇਹ ਨਾ ਆਪਣੇ ਪੁਰਾਣੇ ਰੀਤੀ ਰਿਵਾਜ ਚੱਲਦਾ ਆ ਰਿਹਾ। ਪਹਿਲਾਂ ਤਾਂ ਦਸ ਦਸ ਸਾਲ ਬਾਅਦ ਰੀਤਾਂ ਆਉਂਦੀਆਂ ਸੀਗੀਆਂ, ਪੰਦਰਾਂ ਪੰਦਰਾਂ ਸਾਲਾਂ ਬਾਅਦ ਆਉਂਦੀਆਂ ਜੀ।
ਅੱਛਾ ਅੱਛਾ
ਫਿਰ ਬਾਬੇ ਬਾਬਾ ਫਤਿਹ ਫਤਿਹ ਸਿੰਘ ਜੀ ਨੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਬਾਬੇ ਬਾਬਾ ਫਤਿਹ ਸਿੰਘ ਜੀ ਨੇ ਫਿਰ ਆਪਣਾ ਦੋ ਦੋ ਤਿੰਨ ਤਿੰਨ ਸਾਲ ਬਾਅਦ ਕਰਤੀ।
ਹਾਂਜੀ ਜਿਵੇਂ ਕਹਿੰਦੇ ਕਾਲੇ ਦਾ ਦੌਰ ਆ ਵੀ ਮਤਲਬ ਹਨਾ, ਉਹਦਾ ਟਾਈਮ ਘਟਾਤਾ, ਮਤਲਬ ਹੁਣ ਤਿੰਨ ਕੁ ਸਾਲ ਦਾ ਕਰਤਾ।
ਹਾਂਜੀ ਹਾਂਜੀ,
ਸੋ ਹਾਂਜੀ, ਕੋਈ ਗੱਲ ਨਹੀਂ।
ਵਿੱਚ ਹੋ ਗਿਆ। ਆ ਜਾਓ ਆ ਜਾਓ ਆ ਜਾਓ।
ਤੇ ਇਹ ਭਰਾਵੋ ਬਾਈ ਜੀ ਇੱਥੇ ਆਏ ਸੀ ਕਿਉਂਕਿ ਬਾਈ ਜੀ ਨੂੰ ਜਾਣ ਪਹਿਚਾਣ ਜਿਹੜੀ ਬਹੁਤ ਵੱਡੇ ਪੱਧਰ ਤੇ ਆ, ਤੇ ਇੱਥੇ ਬਾਈ ਜੀ ਨੂੰ ਚਾਹਣ ਵਾਲੇ ਵੀ ਬਹੁਤ ਆ, ਬਾਈ ਜੀ ਨੇ ਇੱਥੇ ਫੋਟੋ ਖਿਚਾਉਣ ਵਾਲੇ ਬਹੁਤ ਆ।
ਹਾਂ, ਬਾਕੀ ਰੀਤਾਂ ਦਾ ਜਿਹੜਾ ਜੋੜ ਮੇਲਾ ਹੁੰਦਾ, ਤਕਰੀਬਨ ਜਿੱਥੇ ਵੀ ਆਪਣੇ ਵਰਲਡ ਦੇ ਵਿੱਚ ਬੰਦੇ ਬੈਠੇ ਹੁੰਦੇ ਆਪਣੇ ਪਿੰਡ ਦੇ, ਆਲਮੋਸਟ ਵੀ ਸਾਰੇ ਪਹੁੰਚਦੇ ਨੇ।
ਹਾਂਜੀ ਹਾਂਜੀ ਹਾਂਜੀ
ਮਤਲਬ ਕੋਈ ਕੈਨੇਡਾ, ਅਮਰੀਕਾ, ਨਿਊਜ਼ ਕਿਤੇ ਵੀ ਬੈਠਾ, ਸਾਰੇ ਪਹੁੰਚਦੇ ਨੇ।
ਹਾਂਜੀ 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 ਹਾਂ, ਮਤਲਬ ਕੋਈ ਕਿਤੇ ਵੀ ਆ ਚਾਹੇ, ਸਾਰੇ ਇੱਥੇ ਆਉਂਦੇ ਆ।
ਹਾਂਜੀ ਹਾਂਜੀ। ਬਾਕੀ ਇਹ ਪਿੰਡ ਦੀ ਸ਼ਰਧਾ ਹੋਣ ਦੇ ਨਾਲ ਨਾਲ ਆਸੇ-ਪਾਸੇ ਦੇ ਮਤਲਬ ਸਾਰੇ ਪੰਜਾਬ ਚੋਂ ਹੀ ਜਿਨ੍ਹਾਂ ਨੂੰ ਰੀਤਾਂ ਬਾਰੇ ਪਤਾ ਉਹ ਸਾਰੇ ਹੀ ਆਉਂਦੇ, ਨੌਲੇਜ ਹੈਗੀ ਇੱਥੇ।
ਰੀਤਾਂ ਬਾਰੇ ਜਿਹਨਾਂ ਨੂੰ ਇਹ ਇਸ ਇਤਿਹਾਸ ਬਾਰੇ ਪਤਾ ਹੈ, ਉਹ ਆ ਜਾਂਦਾ ਇੱਥੇ।
ਬਿਲਕੁਲ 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 ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਠੀਕ ਹੈ ਜੀ। ਸੋ ਹਾਂਜੀ ਭਰਾਵੋ, ਜਦੋਂ ਅਸੀਂ ਐ ਨੂੰ ਆਏ ਆ ਬਾਈ ਤੇਂਦਰਪਾਲ ਨੂੰ ਮਿਲ ਕੇ, ਤੇ ਇੱਥੇ ਆਪਾਂ ਨੂੰ ਵੀਰ ਹੁਣੀ ਮਿਲੇ। ਵੀਰ ਉਹਨਾਂ ਨੇ ਪਕੌੜਿਆਂ ਦਾ ਲੰਗਰ ਲਾਇਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਬਾਈ ਕਦੋਂ ਕਦੇ ਬਣਾਉਣ ਲੱਗੇ ਪਕੌੜੇ ਤੁਸੀਂ?
ਸਵੇਰ ਦੇ ਸਵੇਰ ਦੇ ਹੀ।
ਓਹ ਬਾਈ ਬਲਦੇਵ, ਬਲਦੇਵ ਬਾਈ ਨੂੰ ਫੜਾਓ।
ਕੱਲ੍ਹ ਦੇ ਲੱਗੇ।
ਮੈਂ ਕਿਹਾ ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਚੱਕਰ ਨਹੀਂ, ਡਰਨ ਵਾਲੀ ਗੱਲ ਨਹੀਂ ਗੀ।
ਇਹ ਕੱਲ ਦੇ ਲੱਗਿਆ ਬਾਈ ਸ਼ਾਮ ਦੇ, ਤੇ ਅੱਜ ਸਵੇਰ ਚਾਰ ਵਜੇ ਤੋਂ ਫਿਰ ਜਾਣੀ ਕਿ ਸ਼ੁਰੂ ਆ ਕੰਮ।
ਅੱਛਾ ਜੀ। ਤੇ ਇਹ ਮਤਲਬ ਯਾਰ ਬਾਈ ਉਹਨਾਂ ਦਾ ਬਹੁਤ ਵੱਡਾ ਸੰਯੋਗ ਆ ਵੀ ਸੁਬਾਹ ਦੇ ਲੱਗੇ ਆ ਕੱਲ ਦੇ, ਮਤਲਬ ਤਾਂ ਅੱਜ ਸੁਬਾਹ ਦਾ ਜਿਹੜਾ ਲੰਗਰ ਚੱਲੀ ਜਾਂਦਾ ਵਾ, ਬਹੁਤ ਹੀ ਵੱਡੇ ਪੱਧਰ ਤੇ ਕਿਹੜਾ ਲੰਗਰ ਚੱਲੀ ਜਾਂਦਾ ਇੱਥੇ, ਤੇ ਹਜੇ ਵੀ ਗਾਂਹ ਨੂੰ ਇਹ ਸਾਰਾ ਦਿਨ ਹੀ ਚੱਲਣਾ ਵਾ,
ਸ਼ਾਮ ਤੱਕ ਹਨੇਰਾ ਆਉਣ ਤੱਕ ਚੱਲਣਾ ਲੰਗਰ।
ਹਨੇਰੇ ਹੋਣ ਤੀਕ ਚੱਲਣਾ। ਬਾਈ ਕਹਿੰਦਾ ਵੀ ਬਹੁਤ ਹੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਇਕੱਠ ਆ, ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ।
ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚਦੀ ਹੈ।
ਹਾਂ ਠੀਕ ਹੈ ਜੀ, ਠੀਕ ਆ ਵੀਰੇ, ਓਕੇ, ਧੰਨਵਾਦ ਜੀ।
ਹਾਂਜੀ ਹਾਂਜੀ, ਓਕੇ, thank you.
ਠੀਕ ਹੈ ਜੀ। ਸੋ ਹਾਂਜੀ ਬਾਈ, ਹੁਣ ਆਪਾਂ ਇੱਥੇ ਸਰੋਵਰ ਕੋਲੇ ਆਏ ਆ ਤੇ ਗੁਰਦੁਆਰਾ ਸਾਹਿਬ ਦੇ ਥੋੜਾ ਜਿਹਾ ਤੁਹਾਨੂੰ ਸਾਈਡ ਤੋਂ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਆਹ ਪਹਿਲਾਂ ਆਹ ਚੀਜ਼ ਦੇਖੋ ਇੱਥੇ, ਇਹ ਜਿਹੜਾ ਇੱਥੋਂ ਦਾ ਸਰੋਵਰ ਆ, ਸਰੋਵਰ ਬਾਈ ਇੱਥੇ ਸੇਵਾ ਕਰਾਉਂਦਾ ਵਾ ਪਾਣੀ। ਨਹੀਂ ਪਾਣੀ ਵੀ ਲੈਣਾ ਵਾ। ਸੋ ਇਹ ਭਰਾਵਾ ਜਿਹੜਾ ਮੇਨ ਲੰਗਰ ਹਾਲ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡਾ ਲੰਗਰ ਹਾਲ ਆ। ਆ ਜਾ ਏ, ਚਾਹ ਪਕੌੜੇ ਪ੍ਰਸ਼ਾਦਾ ਛਕਣਾ ਪਤਾ ਇਹਨੂੰ, ਆ ਜਾ। ਇੱਥੇ ਤੁਸੀਂ ਦੇਖ ਸਕਦੇ ਹੋ ਤੇ ਪ੍ਰਸ਼ਾਦੇ ਦਾ ਜਿਹੜਾ ਪ੍ਰੋਗਰਾਮ ਆ। ਆਹ ਹਲਦੀ ਦਾ ਢੇਰ ਲਾਇਆ ਪਿਆ ਇੱਧਰ, ਘਰ ਦੀ ਹਲਦੀ ਦੇਖ ਸਕਦੇ ਹੋ ਤੁਸੀਂ, ਕਿੱਡੀ ਕਿੱਡੀ ਮੋਟੀ ਹਲਦੀ ਆ।